ਸੂਹੀ ਮਹੱਲਾ ਪੰਜਵਾ। ਸਿਮਰਤ ਬੇਦ ਪੁਰਾਣ।
ਸਤਿਗੁਰੂ ਸਾਹਿਬ ਫੇਰ ਉਪਦੇਸ਼ ਦਿੰਦੇ ਹਨ, ਹੇ ਜੀਵ, 27 ਸਿਮਰਤੀਆਂ, 6 ਸ਼ਾਸਤਰ ਸਿਮਰਤ ਵੇਦ, 4 ਵੇਦ ਅਤੇ 18 ਪੁਰਾਣ, ਪੋਥੀਆਂ ਗੀਤਾ ਆਦਿਕ ਧਾਰਮਿਕ ਪੋਥੀਆਂ, ਸੁਪਨਿਸ਼ਦਾਂ, ਸ੍ਰੇਸ਼ਟ ਉਪਨਿਸ਼ਦਾਂ ਜਿਹੜੀਆਂ ਹੈ, ਇਹ ਸਭ ਪੁਕਾਰਦੀਆਂ ਨੂੰ ਉੱਚੀ ਬੁਲੰਦ ਆਵਾਜ਼ ਨਾਲ ਕਹਿੰਦੀਆਂ ਹਨ।
ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ,
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਸਭ ਕੂੜੇ ਪਦਾਰਥਾਂ 'ਚ ਲੱਗੇ ਝੂਠ ਹੀ ਹੈ।
ਗਾਲੀ ਹੋਛੀਆ,
ਜਿਹੜੀਆਂ ਐਵੇਂ ਗੱਲਾਂ ਮਾਰਨੀਆਂ, ਅਹੰ ਬ੍ਰਹਮਾਸਮੀ ਨਿਸੰਗ ਭੋਗ ਲక్ష్ਮੀ, ਅਹੰ ਬ੍ਰਹਮ ਅਕਰੇ ਨਿਸੰਗ ਖਾ ਬੱਕਰੇ, ਪਾਪ ਹੀ ਨਹੀਂ ਲੱਗਦਾ, ਐਵੇਂ ਹੋਛੀਆਂ ਤੁੱਛ ਗੱਲਾਂ ਹਨਗੀਆਂ। ਧਾਰਨਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ, ਕਿਤਾਬੀ ਗਿਆਨ ਨਾਲ ਕੁਝ ਨਹੀਂ ਮਿਲਦਾ, ਜ਼ਬਾਨੀ ਗਿਆਨ ਪੁਸਤਕੀ ਸ਼ਾਸਤਰੀ ਗਿਆਨ ਦੇ ਨਾਲ ਲਾਭ ਨਹੀਂ ਹੁੰਦਾ ਹੈ ਧਾਰੇ ਤੋਂ ਬਿਨਾਂ।
ਨਾਮ ਨਿਧਾਨ ਅਪਾਰ।
ਇਹ ਨਾਮ ਦਾ ਖਜ਼ਾਨਾ ਹੈ ਪਾਰਾਵਾਰ ਤੋਂ ਰਹਿਤ।
ਭਗਤਾਂ ਮਨ ਵਸੈ,
ਇਹ ਨਾਮ ਦਾ ਖਜ਼ਾਨਾ ਮਹਾਰਾਜ ਦੇ ਭਗਤਾਂ ਦੇ ਮਨ 'ਚ ਵਸਦਾ ਹੈ।
ਜਨਮ ਮਰਨ ਮੋਹ ਦੁਖ,
ਉਹਨਾਂ ਦਾ ਜੰਮਣ ਮਰਨ ਦਾ ਦੁੱਖ ਤੇ ਮੋਹ ਗਿਆਨ ਆਦਿਕਾਂ ਦਾ ਦੁੱਖ, ਜਨਮ ਮਰਨ
ਜਨਮ ਮਰਨ ਮੋਹ ਦੁਖ,
ਮੋਹ ਗਿਆਨ ਦਾ ਦੁੱਖ, ਜੰਮਣ ਮਰਨ ਦਾ ਦੁੱਖ
ਸਾਧੂ ਸੰਗ ਨਸੈ।
ਮਹਾਤਮਾ ਦੀ ਸੰਗਤ ਕਰਕੇ ਨਸ਼ਟ ਹੋ ਜਾਂਦਾ, ਨੱਸ ਜਾਂਦਾ ਹੈ।
ਰਹਾਉ ਮੋਹਿ ਬਾਦ ਅਹੰਕਾਰ,
ਹੇ ਜੀਵ, ਮੋਹ ਦੇਹ ਦੇ ਮੋਹ ਵਿੱਚ, ਸੰਬੰਧੀਆਂ ਦੇ ਮੋਹ ਵਿੱਚ, ਬਾਹਰ ਝਗੜਿਆਂ ਵਿੱਚ ਵਿਅਰਥੀ ਸਰ ਪਰ ਜਦ ਕਰ ਵੇਖੀ ਦੇ ਜ਼ਰੂਰ ਵਾਰ ਰੋਂਦਿਆਂ ਰੋਂਦੇ ਹੀ ਵੇਖੀ ਦੇ ਹੈ, ਸਭ ਨੂੰ ਰੋਣਾ ਪੈਂਦਾ ਹੈ।
ਸਰ ਪਰ ਰੁੰਨਿਆ, ਸੁਖ ਨਾ ਪਾਇਨ ਮੂਲ,
ਉਹ ਪੁਰਖ ਮੂਲ ਉੱਕਾ ਹੀ ਸੁਖ ਨਹੀਂ ਪਾਉਂਦੇ, ਮੂਲ ਬ੍ਰਹਮ ਦਾ ਸੁਖ ਨਹੀਂ ਪਾਉਂਦੇ, ਕਾਰਨ ਰੂਪ ਦਾ ਮੂਲ ਜਨਮ ਤੋਂ ਲਾ ਕੇ ਸੁਖ ਨਹੀਂ ਪਾਉਂਦੇ।
ਨਾਮ ਵਿਛੁੰਨਿਆ।
ਜਿਹੜੇ ਮਹਾਰਾਜ ਦੇ ਨਾਮ ਤੋਂ ਵਿਛੜੇ ਹੋਏ ਪੁਰਖ ਹਨਗੇ,
ਮੇਰੀ ਮੇਰੀ ਧਾਰ,
ਮੇਰੀ ਜਰ ਹੈ, ਮੇਰੀ ਜੋਰੂ ਹੈ, ਮੇਰੇ ਮੁਰੱਬੇ ਹਨ, ਮੇਰੀ ਦੇਹ ਹੈ, ਕਿਉਂ ਮੇਰ ਧਾਰ ਕਰਕੇ ਇਹ ਕਰਤਾ ਭੁਗਤਾ ਦੇ ਬੰਧਨਾਂ ਵਿੱਚ, ਹੰਤਾ ਮਮਤਾ ਦੇ ਬੰਧਨਾਂ ਵਿੱਚ, ਕਾਮ ਕ੍ਰੋਧ ਦੇ ਬੰਧਨਾਂ ਵਿੱਚ ਇਹ ਜੀਵ ਨੇ ਆਪਣੇ ਆਪ ਨੂੰ ਬੰਨ੍ਹ ਲਿਆ ਹੈ।
ਬੰਧਨ ਬੰਧਿਆ, ਨਰਕ ਸੁਰਗ ਅਵਤਾਰ।
ਪੁੰਨਾਂ ਕਰਕੇ ਸਵਰਗ ਦੀ ਪ੍ਰਾਪਤੀ ਹੁੰਦੀ ਹੈ, ਪੁੰਨਾਂ ਦੇ ਖੈ ਹੋਣ ਤੋਂ ਫਿਰ ਟੇਢੀਆਂ ਜੂਨਾਂ ਨੂੰ ਪ੍ਰਾਪਤ ਹੁੰਦਾ ਹੈ। ਇਸ ਪ੍ਰਕਾਰ ਨਰਕ ਸੁਰਗ ਵਿੱਚ ਹੀ ਅਵਤਾਰ ਜਨਮ ਧਾਰਦਾ ਰਹਿੰਦਾ ਹੈ। ਕਦੇ ਨਾਰਕੀ ਜੀਵ ਬਣ ਜਾਂਦਾ ਹੈ, ਕਦੇ ਸਵਰਗੀ ਬਣ ਜਾਂਦਾ ਹੈ।
ਮਾਇਆ ਧੰਦਿਆ,
ਇਹ ਮਾਇਆ ਦੇ ਧੰਦੇ ਹੈ ਉਛਾਲੇ ਵਾਲੇ, ਜਿਵੇਂ ਲਹਿਰ ਨਾਲ ਕਦੇ ਉੱਚਾ ਹੋ ਜਾਂਦਾ, ਕਦੇ ਲਹਿਰ ਥੱਲੇ ਨੂੰ ਜਾਵੇ ਤਾਂ ਵਿੱਚ ਡੁੱਬ ਜਾਂਦਾ ਸਮੁੰਦਰ ਦੇ। ਇਹ ਮਾਇਆ ਦੇ ਅੰਦਰੋਂ ਲਹਿਰ ਉੱਠਦੀ ਹੈ, ਪੁੰਨਾਂ ਕਰਕੇ ਸਵਰਗ ਆਦਿਕਾਂ ਚਲਿਆ ਜਾਂਦਾ ਹੈ ਤੇ ਪਾਪਾਂ ਕਰਕੇ ਨਰਕ 'ਚ। ਇਹ ਮਾਇਆ ਦੇ ਧੰਦਿਆਂ ਦਾ ਫਲ ਹੈ, ਇਹਦੇ ਤੋਂ ਧੌਣੀ ਬਣੀ ਰਹਿੰਦੀ ਹਰ ਵਕਤ।
ਸੋਧਤ ਸੋਧਤ ਸੋਧ,
ਸੋਧਿਆ ਹੈ ਵੇਦਾਂ ਨੂੰ, ਸੋਧਿਆ ਸ਼ਾਸਤਰਾਂ ਨੂੰ, ਸੋਧਤ ਸੋਧਤ
ਤਤ ਵਿਚਾਰਿਆ। ਸੋਧਤ ਸੋਧਤ ਸੋਧ,
ਸੋਧਿਆ ਵੇਦਾਂ ਨੂੰ, ਸੋਧਿਆ ਸ਼ਾਸਤਰਾਂ ਨੂੰ, ਸੋਧਿਆ ਸਿਮਰਤੀਆਂ ਨੂੰ, ਫਿਰ ਮਹਾਤਮਾ ਦੁਆਰਾ ਤੱਤ ਸਿਧਾਂਤ ਨੂੰ ਇਹ ਵਿਚਾਰ ਕੇ ਵੇਖਿਆ ਸੀ ਨਿਰਣਾ ਕਰਕੇ।
ਨਾਮ ਬਿਨਾ ਸੁਖ ਨਾਹਿ।
ਅੰਮ੍ਰਿਤ ਨਾਮ ਜਪੇ ਤੋਂ ਬਗੈਰ ਕਿਸੇ ਨੂੰ ਸੁਖ ਦੀ ਪ੍ਰਾਪਤੀ ਨਹੀਂ ਹੈ।
ਹਰ ਪਰ ਹਾਰਿਆ,
ਸਰ ਕਰ ਜਦ ਕਰ ਜੂਰ ਵਰ ਜੂਰ ਇਹ ਜੀਵ ਹਾਰਿਆ ਹੈ।
ਆਵਹਿ ਜਾਹਿ ਅਨੇਕ।
ਅਨੇਕਾਂ ਜੀਵ ਜਨਮ ਧਾਰ ਕੇ ਤੁਰੇ ਆਉਂਦੇ ਹਲ ਦੀਆਂ ਟਿੰਡਾਂ ਵਾਂਗੂ, ਅਨੇਕਾਂ ਹੀ ਮਰ ਕੇ ਤੁਰੇ ਜਾਂਦੇ ਕੂਚ ਕਰਕੇ ਪਰਲੋਕ ਨੂੰ।
ਮਰ ਮਰ ਜਨਮ ਤੇ,
ਮਰ ਮੌਤ ਮਾਰਨ ਵਾਲੀ ਦੇ ਮਾਰੇ ਹੋਏ ਮਰਦੇ ਰਹਿੰਦੇ ਆ, ਫਿਰ ਵਾਸ਼ਨਾ ਦੇ ਨਾਲ ਜੰਮਦੇ ਰਹਿੰਦੇ ਵਾਰ-ਵਾਰ।
ਬਿਨ ਬੂਝੇ ਸਭ ਵਾਦ।
ਬਿਨਾਂ ਵਾਹਿਗੁਰੂ ਦੇ ਸਰੂਪ ਬੂਝੇ ਗੁਰਾਂ ਤੋਂ ਬਿਨਾਂ ਪੁੱਛੇ ਤੋਂ ਸਭ ਵਾਦ ਝਗੜੇ ਹੀ ਹੈ, ਜੰਮਣ ਮਰਨ ਦੇ ਪਏ ਵਿਅਰਥ ਹੀ ਹਨ ਸਾਰੇ।
ਜੋਨੀ ਭਰਮ ਤੇ,
ਅਨੇਕਾਂ ਜੂਨਾਂ 84 ਲੱਖ ਦੀਆਂ ਜੂਨਾਂ 'ਚ ਭਰਮਦੇ ਹਨ, ਵਿਚਰਦੇ ਹਨ।
ਜਿਨ ਕਉ ਭਏ ਦਇਆਲ,
ਜਿਨ੍ਹਾਂ ਤੇ ਮਹਾਰਾਜ ਸਾਹਿਬ ਦਿਆਲੂ ਹੋਏ ਐ,
ਤਿਨ ਸਾਧੂ ਸੰਗ ਭਇਆ।
ਪੂਰਬਲੇ ਪੁੰਨਾਂ ਦਾ ਪ੍ਰੇਰਿਆ ਈਸ਼ਵਰ ਦਿਆਲੂ ਹੋਇਆ, ਉਹਨਾਂ ਨੂੰ ਇਸ ਜਨਮ 'ਚ ਮਨੁੱਖਾ ਜਨਮ ਕਰਕੇ ਸ੍ਰੇਸ਼ਟ ਮਹਾਤਮਾ ਦਾ ਸਤਸੰਗ ਪ੍ਰਾਪਤ ਹੋਇਆ ਹੈ।
ਅੰਮ੍ਰਿਤ ਹਰ ਕਾ ਨਾਮ,
ਸਤਸੰਗਤ ਕਰਕੇ ਅਮਰ ਕਰਨ ਵਾਲਾ ਅੰਮ੍ਰਿਤ ਮਹਾਰਾਜ ਸਾਹਿਬ ਦਾ ਪਰਮੇਸ਼ਰ ਦਾ ਨਾਮ ਹੈ।
ਤਿਨੀ ਜਨੀ ਜਪ ਲਿਆ।
ਉਹਨਾਂ ਪਿਆਰਿਆਂ ਜਨਾਂ ਨੂੰ ਭਗਤਾਂ ਨੇ ਜਪ ਲਿਆ ਹੈ, ਧਾਰਨ ਕਰ ਲਿਆ ਹੈ।
ਖੋਜਹਿ ਕੋਟ ਅਸੰਖ,
ਕੋਈ ਸਾਰੀ ਤੁਕ ਪੜੋ।
ਬਹੁਤ ਅਨੰਤ ਕੇ।
ਅਨੰਤ ਜੋ ਪਰਮੇਸ਼ਰ ਹੈ ਨਾ, ਕਰੋੜਾਂ ਖੋਜੈ ਕੋਟ ਅਸੰਖ ਬਹੁਤ ਅਨੰਤ ਕੇ। ਅਨੰਤ ਜੋ ਪਰਮੇਸ਼ਰ ਹੈ, ਉਹਨੂੰ ਬਹੁਤੇ ਖੋਜੀ ਬਣ ਕੇ ਕਰੋੜਾਂ ਕੋਟੀਆਂ ਦੇ ਦੇ ਕੇ ਅਸੰਖ ਅਣਗਿਣਤ ਲੋਕ ਬਹੁਤ ਜਨਮਾਂ 'ਚ ਖੋਜਦੇ ਫਿਰਦੇ ਰਹੇ ਹੈ ਤੇ ਬਹੁਤ ਸਾਰੇ ਹੁਣ ਖੋਜਦੇ ਹੈ, ਬਹੁਤ ਅੱਗੇ ਨੂੰ ਖੋਜਣਗੇ ਉਸ ਅਨੰਤ ਸਰੂਪ ਦੇ ਤਾਈਂ।
ਜਿਸ ਬੁਝਾਏ ਆਪ,
ਉਹਦਾ ਸਮਝ ਨਹੀਂ ਪੈਂਦੀ, ਅੰਤ ਤੋਂ ਰਹਿਤ ਹੈ ਪਰਮੇਸ਼ਰ। ਖੋਜਦੇ ਆ ਕਰੋੜਾਂ ਦੇਵਤੇ ਅਤੇ ਅਸੰਖ ਅਣਗਿਣਤੀ ਗੰਧਰਵ ਤੇ ਬਹੁਤ ਸਾਰੇ ਮਨੁੱਖ ਅਨੰਤ ਅੰਤ ਕੇ ਅਨੰਤ ਪਰਮੇਸ਼ਰ ਕੇ ਤਾਈਂ।
ਜਿਸ ਬੁਝਾਏ ਆਪ,
ਜਿਸ ਨੂੰ ਮਹਾਰਾਜ ਸਾਹਿਬ ਜੀ ਗੁਰਾਂ ਦੁਆਰਾ ਆਪਣਾ ਆਪ ਸਰੂਪ ਸਮਝਾ ਦੇਣ, ਉਹਨਾਂ ਦੇ ਤਾਈਂ ਉਸ ਪਰਮੇਸ਼ਰ ਦਾ ਨੇੜਾ ਪ੍ਰਾਪਤ ਨਿਰਣਾ ਹੋਇਆ, ਉਹਨਾਂ ਨੂੰ ਨੇੜੇ ਹੀ ਪ੍ਰਾਪਤ ਹੋ ਗਿਆ।
ਨੇੜਾ ਤਿਸ ਹੇ।
ਹੇ ਪਿਆਰੇ,
ਵਿਸਰ ਨਾਹੀ ਦਾਤਾਰ,
ਇਹ ਅਰਦਾਸ ਕਰੀਏ, ਹੇ ਸਰਬ ਕੇ ਦਾਤਾ ਜੀ, ਸਾਨੂੰ ਕਦੇ ਵਿਸਰੋ ਭੁੱਲੋ ਨਾ ਜੀ।
ਆਪਣਾ ਨਾਮ ਦੇਵ।
ਆਪਦਾ ਅੰਮ੍ਰਿਤ ਨਾਮ ਸੱਚੇ ਪਾਤਸ਼ਾਹ ਸਾਨੂੰ ਬਖਸ਼ ਦਿਓ।
ਗੁਣ ਗਾਵਾਂ ਦਿਨ ਰਾਤ,
ਹੇ ਪਰਮੇਸ਼ਰ, ਆਪਦੇ ਰਾਤ ਦੇ ਗੁਣ ਗਾਉਂਦੇ ਰਹੀਏ।
ਨਾਨਕ ਚਾਉ ਇਹੋ।
ਸਾਡੇ ਅੰਦਰ ਤਾਂ ਮਹਾਰਾਜ ਚਾਅ ਉਤਸ਼ਾਹ ਇਹੋ ਹੀ ਹੈ। ਹਰ ਵਕਤ ਗੁਰੂ ਸਾਹਿਬ ਜੀ ਕਹਿੰਦੇ ਉਤਸ਼ਾਹ ਬਣਿਆ ਰਹੇ, ਹਰ ਵਕਤ ਆਪਦੇ ਗੁਣ ਗਾਉਂਦੇ ਰਹੀਏ। ਐਸੀ ਕਿਰਪਾ ਕਰੋ ਗਰੀਬ ਨਵਾਜ, ਅਸੀਂ ਆਪਦੇ ਸੇਵਕ ਬਣ ਕੇ ਇਸ ਪ੍ਰਕਾਰ ਮਹਾਰਾਜ ਤੇਰੇ ਸਰੂਪ ਨੂੰ ਪਾਈਏ, ਨਾਮ ਕਰਕੇ ਹੀ ਨਿਹਾਲ ਹੋ ਸਕਦੇ ਹਾਂ। ਇੱਥੇ ਅਸ਼ਟਪਦੀਆਂ ਪੰਜਵੇਂ ਪਾਤਸ਼ਾਹ ਨੇ ਆਪਣੀਆਂ ਪੰਜ ਉਚਾਰੀਆਂ ਸੰਪੂਰਨ ਕੀਤੀਆਂ ਹਨ।
ਵਿਸਰ ਨਾਹੀ ਦਾਤਾਰ,
ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ।
ਗੁਣ ਗਾਵਾਂ ਨਾਨਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਹੇ ਗੋਬਿੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।